ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਜੀ, ਆਪਣੀਆਂ ਰੌਣਕ ਧੀਆਂ ਭੈਣਾਂ ਦੀ ਪ੍ਰੋਗਰਾਮ ਤੀਆਂ ਹਨਾ, ਸਾਡਾ ਛੇਵਾਂ ਪ੍ਰੋਗਰਾਮ ਬਹੁਤ ਹੀ ਵਧੀਆ ਢੰਗ ਨਾਲ ਜਿਹੜਾ ਹੈਗਾ ਮਨਾਇਆ ਗਿਆ। ਆਪਾਂ ਇਹ ਵੀਡੀਓ ਤੁਹਾਡੇ ਨਾਲ ਥੋੜ੍ਹੀ ਜਿਹੀ ਲੇਟ ਸ਼ੇਅਰ ਕਰ ਰਹੇ ਹਾਂ ਜੀ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਨਾ, ਆਪਣੇ ਧੂਰੀ ਬੁਟੀਕ ਤੇ ਸਲੂਨ ਕੀਤਾ ਜੀ। ਅਸੀਂ ਥੋੜ੍ਹਾ ਜਿਹਾ ਉੱਧਰ ਬਿਜੀ ਸੀਗੇ। ਆਪਾਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਦੇ ਹਾਂ। ਦੇਖੋ ਆਪਣੇ ਕਿੰਨੇ ਸੋਹਣੇ ਟੈਂਟ ਲੱਗੇ ਹੋਏ ਆ, ਝੂਮਰ ਵਗੈਰਾ ਲੱਗੇ ਹੋਏ ਆ ਹਨਾ। ਸਾਰੇ ਲਈ ਪੱਖਿਆਂ ਦਾ ਅਰੇਂਜਮੈਂਟ ਕੀਤਾ ਗਿਆ। ਇੱਧਰ ਆਪਣਾ ਪੰਜਾਬੀ ਸੱਭਿਆਚਾਰ ਬਣਾਇਆ ਗਿਆ ਜੀ, ਪੰਜਾਬੀ ਸੱਭਿਆਚਾਰ ਦੀ ਝਲਕ ਦਿਖਾਈ ਗਈ ਹੈ। ਦੇਖੋ ਜਿੱਦਾਂ ਚਾਦਰਾਂ ਵਗੈਰਾ ਹਨਾ ਕੱਢੀਆਂ ਹੋਈਆਂ। ਇੱਧਰ ਪ੍ਰਧਾਨ ਸਾਹਿਬ ਪਹੁੰਚ ਗਏ ਆ, ਕੱਲ੍ਹ ਦੇ ਤਿਆਰੀ ਕਰ ਰਹੇ ਸੀ, ਹੁਣ ਇਹ ਘਰੋਂ ਤਿਆਰ ਹੋਣ ਗਏ ਸੀਗੇ, ਤਿਆਰ ਹੋ ਕੇ ਪਹੁੰਚ ਗਏ। ਹੁਣ ਆਪਣਾ ਪ੍ਰੋਗਰਾਮ ਸਟਾਰਟ ਹੋਣ ਦਾ ਥੋੜ੍ਹਾ ਹੀ ਟਾਈਮ ਬਾਕੀ ਹੈ ਜੀ, ਕੁਛ ਕੁ ਪਲ ਜਿਹੜੇ ਹੈਗੇ ਬਾਕੀ ਨੇ ਪ੍ਰੋਗਰਾਮ ਦੇ। ਇੱਧਰ ਸਾਰੀਆਂ ਭੈਣਾਂ ਪਹੁੰਚ ਰਹੀਆਂ ਨੇ ਤਿਆਰ ਬਿਆਰ ਹੋ ਕੇ। ਦੇਖੋ ਸਾਰੇ ਜਾਣੇ ਪਹੁੰਚੀ ਜਾ ਰਹੇ ਨੇ, ਕਿਉਂਕਿ ਅੱਜ ਮੌਸਮ ਵੀ ਜਿਹੜਾ ਹੈਗਾ ਠੀਕ ਸੀਗਾ। ਇੱਧਰ ਭੈਣ ਪਹੁੰਚੀ ਹੈਗੀ ਆਪਦੇ ਸਹੁਰਿਆਂ ਤੋਂ, ਇਹ ਭੈਣਾਂ ਸੰਧਾਰਿਆਂ ਲਈ ਬੁਲਾਈਆਂ ਨੇ ਆਪਾਂ ਨੇ। ਇਹਨਾਂ ਨੂੰ ਮੈਂ ਇੱਕ ਕਮਰੇ ਦੇ ਵਿੱਚ ਭੇਜਤਾ, ਉੱਥੇ ਭੈਣਾਂ ਵਾਸਤੇ ਸਪੈਸ਼ਲ ਜਿਹੜਾ ਹੈਗਾ ਚਾਹ ਪਾਣੀ ਦਾ ਅਰੇਂਜਮੈਂਟ ਕੀਤਾ ਹੋਇਆ ਸੀਗਾ ਸਾਰਿਆਂ ਲਈ। ਤੇ ਇੱਧਰ ਅਸੀਂ ਸਾਰੇ ਜਾਣੇ ਪੀਂਘਾਂ ਝੂਟੀਆਂ ਹਨਾ, ਜਿੱਦਾਂ ਸਾਉਣ ਦੇ ਮਹੀਨੇ 'ਚ ਅੱਗੇ ਕਹਿੰਦੇ ਹੁੰਦੇ ਸੀਗੇ ਕਿ ਪੀਂਘਾਂ ਸਾਉਣ ਦੇ ਮਹੀਨੇ ਦੇ ਵਿੱਚ ਹਰ ਕੋਈ ਘਰ ਦੇ ਵਿੱਚ ਪੀਂਘਾਂ ਪੈਂਦੀਆਂ ਨੇ, ਕਿਉਂਕਿ ਹੁਣ ਬੱਚਿਆਂ ਨੂੰ ਥੋੜ੍ਹਾ ਜਿਹਾ ਘੱਟ ਪਤਾ ਜੀ। ਪਿਛਲੇ ਜ਼ਮਾਨੇ ਦੇ ਵਿੱਚ ਬੱਚੇ ਫੋਨਾਂ ਵਗੈਰਾ 'ਤੇ ਜਿਹੜਾ ਹੈਗਾ ਘੱਟ ਲੱਗੇ ਹੁੰਦੇ ਸੀਗੇ, ਹੁਣ ਬੱਚੇ ਫੋਨਾਂ 'ਤੇ ਲੱਗੇ ਹੋਏ ਆ। ਅਤੇ ਅੱਗੇ ਸਾਨੂੰ ਸਾਉਣ ਦੇ ਮਹੀਨੇ ਵਿੱਚ ਪੀਂਘਾਂ ਪਾ ਕੇ ਦਿੱਤੀਆਂ ਜਾਂਦੀਆਂ ਤੇ ਫਿਰ ਬੱਚੇ ਸਾਰੇ ਜਾਣੇ ਝੂਟਦੇ ਅਤੇ ਰਲ ਮਿਲ ਕੇ ਜਿਹੜਾ ਹੈਗਾ ਇੰਜੋਏ ਕਰਦੇ ਹੁੰਦੇ ਸੀਗੇ। ਅਸੀਂ ਆ ਕੇ ਪਹਿਲਾਂ ਸਾਡੇ ਸਾਰੇ ਪਾਰਟੀ ਮੈਂਬਰ ਇੱਥੇ ਪਹੁੰਚ ਗਏ ਨੇ। ਅਸੀਂ ਆ ਕੇ ਪਹਿਲਾਂ ਜਿੱਦਾਂ ਪੀਂਘਾਂ ਵਗੈਰਾ 'ਤੇ ਹੈ ਨਾ ਆਪਣਾ ਫੋਟੋ ਸ਼ੂਟ ਕੀਤਾ, ਕਿਉਂਕਿ ਫਿਰ ਬਾਅਦ 'ਚੋਂ ਨਹੀਂ ਟਾਈਮ ਮਿਲਦਾ ਹੈਗਾ ਜੀ। ਸਾਨੂੰ ਅੱਜ ਬਹੁਤ ਜ਼ਿਆਦਾ ਬਿਜੀ ਹੋਵਾਂਗੇ, ਕਿਉਂਕਿ ਸਾਰਾ ਫਿਰ ਸਟੇਜ ਵਗੈਰਾ ਵੀ ਦੇਖਣਾ ਹੁੰਦਾ ਹੈ ਨਾ। ਪਹਿਲਾਂ ਅਸੀਂ ਇੱਥੇ ਸਾਰੇ ਜਾਣਿਆਂ ਨੇ ਰਲ ਮਿਲ ਕੇ ਪੀਂਘਾਂ ਝੂਟੀਆਂ ਅਤੇ ਆਪਣੀਆਂ ਫੋਟੋਆਂ ਵਗੈਰਾ ਕਰਾਈਆਂ ਅਤੇ ਸਾਰੇ ਸਾਡੇ ਪਾਰਟੀ ਮੈਂਬਰ ਪਹੁੰਚ ਗਏ ਸੀਗੇ। ਬਾਕੀ ਵੀ ਜਿਹੜੇ ਹੈਗੇ ਬੱਚੇ ਆ ਬਹੁਤ ਜ਼ਿਆਦਾ ਖੁਸ਼ ਸੀਗੇ ਹੈ ਨਾ, ਭੈਣਾਂ ਵੀ ਪਹੁੰਚ ਰਹੀਆਂ ਨੇ। ਬੱਚੇ ਪੀਂਘਾਂ ਝੂਟਦੇ ਸੀਗੇ, ਆਪਦਾ ਬਹੁਤ ਵਧੀਆ ਇੰਜੋਏ ਕਰਦੇ ਸੀਗੇ ਅਤੇ ਆਪਣੇ ਸਾਰੀ ਪੰਜਾਬੀ ਸੱਭਿਆਚਾਰ ਦੀ ਝਲਕ ਦਿਖਾਈ ਹੋਈ ਸੀਗੀ ਜੀ। ਜਿੱਦਾਂ ਆਪਣੇ ਪੁਰਾਣੇ ਹੈ ਨਾ ਆਪਾਂ ਕਹਿ ਦਈਏ ਚਰਖੇ ਵਗੈਰਾ ਤੇ ਮਧਾਣੀਆਂ, ਚਾਟੀ ਮਧਾਣੀ ਹਨਾ, ਕੂੰਡਾ ਸੋਟਾ, ਸਾਡਾ ਚੁੱਲ੍ਹਾ ਹਾਰਾ ਸਾਰਾ ਕੁਝ ਬਣਾਇਆ ਹੋਇਆ ਸੀਗਾ ਸਪੈਸ਼ਲੀ ਤੌਰ ਤੇ, ਤਾਂ ਕਿ ਸਾਰੇ ਜਾਣੇ ਆ ਕੇ ਦੇਖਣ ਹਨਾ। ਆਪਣਾ ਕੱਚਾ ਕੱਚਾ ਜਿਵੇਂ ਕਹਿ ਦਈਏ ਕੱਚਾ ਚੁੱਲ੍ਹਾ ਚੌਕਾ ਤਿਆਰ ਹੋ ਕੀਤਾ ਹੋਇਆ ਸੀਗਾ, ਸਾਰਾ ਸੈਟਅਪ ਜਿਹੜਾ ਹੈਗਾ ਤਿਆਰ ਕੀਤਾ ਹੋਇਆ ਸੀਗਾ। ਅਸੀਂ ਸਵੇਰ ਦੇ ਇੱਥੇ ਆਏ ਹੋਏ ਸੀਗੇ ਤਿਆਰੀਆਂ ਕਰਨ ਲਈ, ਫਿਰ ਅਸੀਂ ਹੁਣੇ ਗਏ ਸੀਗੇ ਤਿਆਰ ਹੋ ਕੇ ਘਰੋਂ, ਟਾਈਮ ਤੇ ਜਿਹੜਾ ਹੈਗਾ ਪਹੁੰਚੇ ਆ। ਤੇ ਇੱਧਰ ਆਪਣਾ ਦੇਖੋ ਛੋਟੇ ਛੋਟੇ ਬੱਚਿਆਂ ਵੱਲੋਂ ਹਨਾ ਰੀਬਨ ਕਟਾਇਆ ਗਿਆ, ਪ੍ਰੋਗਰਾਮ ਜਿਹੜੇ ਹੈਗੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ। ਸਾਡੇ ਗਿੱਧੇ ਦੇ ਛੋਟੇ ਛੋਟੇ ਬੱਚੇ ਜਿੱਦਾਂ ਪੰਜਾਬੀ ਡਰੈਸਾਂ ਦੇ ਵਿੱਚ ਦੇਖੋ ਤੁਹਾਨੂੰ ਕਿੰਨੇ ਸੋਹਣੇ ਲੱਗਦੇ ਨੇ, ਫੁਲਕਾਰੀਆਂ ਲੈਤੀਆਂ ਹੋਈਆਂ, ਪੰਜਾਬੀ ਸੂਟ, ਘੱਗਰੇ, ਟਿੱਕੇ, ਪਰਾਂਦੀਆਂ ਪਾਈਆਂ ਹੋਈਆਂ ਸੀਗੀਆਂ। ਇੱਥੇ ਆਪਣੇ ਕੋਲੇ ਭੈਣ ਹੋਰੀ ਪਹੁੰਚੇ ਆ ਹਨਾ, ਵੀਰਪਾਲ ਸਮਾਓ ਦੀ ਟੀਮ ਦੇ ਟੀਮ ਦੇ ਵਿੱਚੋਂ ਹੀ ਨੇ ਭੈਣ, ਤੇ ਭੈਣ ਅਮਨਪ੍ਰੀਤ ਕੌਰ ਹਨਾ, ਪੰਜਾਬੀ ਰੋਇਲ ਪੰਜਾਬਣ, ਭੈਣ ਮਨਜਿੰਦਰ ਕੌਰ ਲੰਬੀਆਂ ਹੇਕਾਂ, ਭੈਣ ਕਮਲਜੀਤ ਕੌਰ ਟਾਂਡੀਆਂ। ਪਿਛਲੇ ਸਾਲ ਵੀ ਆਪਣੇ ਕੋਲ ਇਹ ਭੈਣਾਂ ਪਹੁੰਚੀਆਂ ਸੀਗੀਆਂ, ਬਹੁਤ ਵਧੀਆ ਪ੍ਰੋਗਰਾਮ ਜਿਹੜਾ ਹੈਗਾ ਉਲੀਕਿਆ ਸੀਗਾ ਆਪਾਂ ਨੇ। ਇਸ ਵਾਰੀ ਵੀ ਆਪਣੇ ਕੋਲੇ ਇਹ ਭੈਣ ਉਰੀਆਂ ਪਹੁੰਚੀਆਂ ਨੇ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਹਨਾ। ਭੈਣ ਉਰੀਆਂ ਨੂੰ ਅਸੀਂ ਫੁਲਕਾਰੀ ਦੇ ਨਾਲ ਜਿਹੜਾ ਹੈਗਾ ਸਟੇਜ ਵੱਲ ਹਨਾ ਲਿਜਾ ਰਹੇ ਹਾਂ। ਆਪਣੇ ਮੂਹਰੇ ਬੱਚੇ ਖੜੇ ਆ, ਭੈਣ ਉਰੀ ਰੀਬਨ ਕੱਟਣਗੇ ਹਨਾ। ਆਪਣੇ ਸਾਰੇ ਪਾਰਟੀ ਮੈਂਬਰ ਨਾਲ ਨੇਗੇ, ਆਪਣਾ ਨਗਰ ਪੰਚਾਇਤ, ਸਾਡੇ ਸਰਪੰਚ ਭੈਣ ਕੁਲਵੰਤ ਕੌਰ ਜੀ ਹੈ ਨਾ, ਉਹ ਵੀ ਆਪਣੇ ਨਾਲ ਹੀ ਸੀਗੇ। ਆਪਾਂ ਇੱਥੇ ਜਿਹੜਾ ਹੈਗਾ ਪਹਿਲਾਂ ਰੀਬਨ ਕਟਾ ਕੇ ਤਿਆਰ ਕਰਾਂਗੇ ਜੀ। ਦੇਖੋ ਬੱਚਿਆਂ ਵੱਲੋਂ ਪਹਿਲਾਂ ਮੀਂਹ ਮੂੰਹ ਮਿੱਠਾ ਕਰਵਾਇਆ ਗਿਆ ਹਨਾ, ਫਿਰ ਜਿਹੜਾ ਹੈਗਾ ਸਾਰੇ ਬੱਚਿਆਂ ਦਾ ਸਾਡੇ ਵੱਲੋਂ ਵੀ ਸਾਰੇ ਬੱਚਿਆਂ ਦਾ ਮੂੰਹ ਮਿੱਠਾ ਕਰਵਾਇਆ। ਬਹੁਤ ਵੱਡੀ ਜਿਹੜੀ ਹੈਗੀ ਛੋਟੇ ਛੋਟੇ ਬੱਚਿਆਂ ਦੀ ਹੈ ਨਾ ਆਪਣੀ ਗਿੱਧੇ ਦੀ ਟੀਮ ਸੀਗੀ, ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਹਰ ਇੱਕ ਸਾਲ ਹੀ ਸਾਡੇ ਗਿੱਧੇ ਦੀ ਟੀਮ ਬਹੁਤ ਹੀ ਜ਼ਿਆਦਾ ਚੁਸਤ ਹੈਗੀ ਹੈ ਬੱਚਿਆਂ ਦੀ ਹੈ ਨਾ, ਬਹੁਤ ਜ਼ਿਆਦਾ ਬੋਲੀਆਂ ਵਗੈਰਾ ਪਾਉਂਦੇ ਨੇ, ਬਹੁਤ ਜ਼ਿਆਦਾ ਇਹਨਾਂ ਨੂੰ ਗਿੱਧਾ ਵਗੈਰਾ ਹੈ ਨਾ, ਪੰਜਾਬੀ ਬੋਲੀਆਂ, ਲੋਕ ਗੀਤ ਸਾਰਾ ਕੁਛ ਇਹਨਾਂ ਨੂੰ ਮੈਂ ਸਿਖਾਉਣੀ ਆ। ਹਰ ਇੱਕ ਸਾਲ ਇਹਨਾਂ ਦੀ ਕਲਾਸ ਵਗੈਰਾ ਲਾਉਣੇ ਆ ਹੈ ਨਾ। ਬਹੁਤ ਹੀ ਵਧੀਆ ਟੀਮ ਹੈ ਸਾਡੀ। ਅਤੇ ਬੋਲੀਆਂ ਤਾਂ ਇਹਨਾਂ ਨੂੰ ਹਟਾਉਣਾ ਪੈਂਦਾ ਆ, ਬਹੁਤ ਜ਼ਿਆਦਾ ਬੋਲੀਆਂ ਪਾਉਂਦੀਆਂ ਨੇ ਕੁੜੀਆਂ, ਛੋਟੇ ਛੋਟੇ ਬੱਚੀਆਂ ਬਹੁਤ ਸੋਹਣੀਆਂ ਪੰਜਾਬੀ ਬੋਲੀਆਂ ਜਿਹੜੀਆਂ ਹੈਗੀਆਂ, ਕਿਉਂਕਿ ਜਦੋਂ ਆਪਾਂ ਬੱਚਿਆਂ ਨੂੰ ਲਾਉਣੇ ਆ ਬੱਚਿਆਂ ਨੂੰ ਫੇਰ ਹੀ ਪਤਾ ਲੱਗਦਾ। ਆਪਾਂ ਇੱਥੇ ਭੈਣ ਉਰਿਆਂ ਨੂੰ ਹੈ ਨਾ ਫੁੱਲਾਂ ਦਾ ਗੁਲਦਸਤਾ ਲੈ ਦੇ ਕੇ ਜਿਹੜਾ ਹੈਗਾ ਉਹਨਾਂ ਦਾ ਸਵਾਗਤ ਕਰਦੇ ਹਾਂ, welcome ਕਰਦੇ ਹਾਂ ਜੀ, ਜੀਓ ਆਇਆਂ ਕਹਿੰਦੇ ਆ ਹੈ ਨਾ। ਅਤੇ ਸਾਡੀ ਸਾਰੀ ਟੀਮ ਨਾਲ ਹੈਗੀ। ਹੁਣ ਭੈਣ ਹੋਰੀ ਇੱਥੇ ਰੀਬਨ ਕੱਟਣਗੇ, ਫਿਰ ਜਿਹੜਾ ਹੈਗਾ ਆਪਾਂ ਸਟੇਜ ਵੱਲ ਜਾਵਾਂਗੇ।
ਸਾਡੀਆਂ ਸੰਧਾਰਿਆਂ ਵਾਲੀਆਂ ਭੈਣਾਂ ਵੀ ਪਹੁੰਚ ਗਈਆਂ ਨੇ। ਕੁਛ ਕੁ ਭੈਣਾਂ ਚਲੋ ਪਹੁੰਚ ਜਾਣਗੀਆਂ ਜਦੋਂ ਦਾ ਆਪਾਂ ਨੇ ਟਾਈਮ ਦਿੱਤਾ ਸਾਰੀਆਂ ਭੈਣਾਂ ਨੂੰ। ਫਿਰ ਆਪਾਂ ਜਿਹੜਾ ਹੈਗਾ ਸੰਧਾਰਿਆਂ ਦਾ ਵੀ ਆਪਾਂ ਨੇ ਜਿਹੜਾ ਹੈਗਾ ਸਾਰੀਆਂ ਭੈਣਾਂ ਨੂੰ ਸੰਧਾਰੇ ਦੇਣੇ ਆ ਜੀ। ਜਿੱਦਾਂ ਕਿ ਆਪਣੇ ਕੋਲੇ ਤੀਹ ਬੱਤੀ ਨਾਮ ਹੁੰਦੇ ਹੈਗੇ ਆ ਹਨਾ ਸੰਧਾਰੇ ਵਾਲੀਆਂ ਭੈਣਾਂ ਦੇ। ਚਲੋ ਦੇਖਦੇ ਆ ਹਨਾ ਜੀ, ਕਿਸੇ ਨੂੰ ਟਾਈਮ ਤੇ ਕੋਈ ਡਿੱਕਾ ਫੜਿੱਕਾ ਵੀ ਹੋ ਜਾਂਦਾ। ਬਾਕੀ ਤਾਂ ਚਲੋ ਭੈਣਾਂ ਨੂੰ ਫੋਨ ਵਗੈਰਾ ਕੀਤੇ ਹੋਏ ਆ। ਬਾਕੀ ਆਪਣਾ ਸਾਰਾ ਬਹੁਤ ਸੋਹਣਾ ਜਿਹੜਾ ਹੈਗਾ ਟੈਂਟ ਲੱਗਿਆ ਹੋਇਆ ਸੀਗਾ, ਪੱਖੇ ਲੱਗੇ ਹੋਏ ਸੀਗੇ। ਗਰਮੀ ਦਾ ਤਾਂ ਜਿੱਦਾਂ ਆਪਾਂ ਕਹਿ ਦਈਏ ਜ਼ਿਆਦਾ ਪਤਾ ਹੀ ਨਹੀਂ ਸੀਗਾ ਲੱਗਦਾ, ਜਿੱਦਾਂ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਸੀਗਾ ਸਾਰੇ ਪਾਰਟੀ ਮੈਂਬਰਾਂ ਵੱਲੋਂ ਤੇ ਸਾਰਿਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਜੀ। ਹੁਣ ਆਪਾਂ ਸਟੇਜ ਤੇ ਆ ਗਏ, ਮੱਥਾ ਟੇਕ ਟੇਕ ਕੇ ਸਟੇਜ ਤੇ ਪਹੁੰਚ ਗਏ ਹਾਂ। ਹੁਣ ਆਪਾਂ ਪ੍ਰੋਗਰਾਮ ਦਾ ਜਿਹੜਾ ਹੈਗਾ ਸ਼ੁਰੂਆਤ ਕਰਦੇ ਹਾਂ ਜੀ। ਇੰਜੋਏ ਕਰਿਓ ਤੁਸੀਂ ਵੀ ਸਾਡੇ ਪ੍ਰੋਗਰਾਮ ਨੂੰ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪਹਿਲਾਂ ਜਿਹੜੇ ਸਾਰੇ ਭੈਣ ਭਾਈ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਹਨਾ, ਇੱਥੇ ਪਹੁੰਚਣ ਤੇ ਆਪਣੀਆਂ ਧੀਆਂ ਦੀਆਂ ਜਿਹੜੀਆਂ ਹੈਗੀਆਂ ਨੇ ਰੌਣਕਾਂ ਵਧਾਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਨਾ। ਸਾਰੀਆਂ ਭੈਣਾਂ ਦਾ ਧੰਨਵਾਦ ਜਿਹੜੀਆਂ ਆਪਣੇ ਕੀਮਤੀ ਟਾਈਮ ਚੋਂ ਆਪਣਾ ਟਾਈਮ ਕੱਢ ਕੇ ਹਨਾ ਇੱਥੇ ਪਹੁੰਚੀਆਂ ਨੇ। ਸਾਰੇ ਜਾਣਿਆਂ ਨੇ ਪੂਰਾ ਵਧੀਆ ਇੰਜੋਏ ਕਰਨਾ, ਨੱਚਣਾ ਟੱਪਣਾ ਹਨਾ। ਤੇ ਭੈਣ ਉਰੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਕੋਲ ਕਾਫੀ ਟਾਈਮ ਤੋਂ ਪਹੁੰਚੇ ਹੋਏ ਨੇ ਹਨਾ। ਤੇ ਚਲੋ ਜੀ, ਆਪਾਂ ਭੈਣ ਨੂੰ ਕਹਿੰਦੇ ਆ ਅਮਨ ਨੂੰ ਦੋ ਸ਼ਬਦ ਬੋਲਣਗੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ। ਤੀਆਂ ਦੇ ਤਿਉਹਾਰ ਦੀ, ਹੈਲੋ, ਤੀਆਂ ਦੇ ਤਿਉਹਾਰ ਦੀ, ਸਾਉਣ ਦੇ ਮਹੀਨੇ ਦੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ। ਇਹ ਇੱਕ ਇਹੋ ਜਿਹਾ ਤਿਉਹਾਰ ਹੈ ਜਿਹੜਾ ਸਿਰਫ ਬਣੇ ਔਰਤਾਂ ਇੰਨੀਆਂ ਕੁ ਜ਼ਿਆਦਾ ਮਸਰੂਫ ਰਹਿੰਦੀਆਂ ਨੇ ਆਪਣੇ ਕੰਮਾਂ ਦੇ ਵਿੱਚ, ਇੱਕ ਦਿਨ ਵੀ ਆਪਣੇ ਲਈ ਨਹੀਂ ਕੱਢਦੀਆਂ। ਆਪਣੇ ਪਰਿਵਾਰ ਦੇ ਲਈ, ਆਪਣੇ ਸਮਾਜ ਦੇ ਲਈ ਹਰ ਇੱਕ ਕੰਮ ਆਪਾਂ ਕਰਦੇ ਹਾਂ, ਪਰ ਆਪਣੇ ਲਈ ਆਪਣੇ ਕੋਲੇ ਸਮਾਂ ਨਹੀਂ ਹੁੰਦਾ। ਸੋ ਕੁਦਰਤ ਨੇ ਵੀ, ਕੁਦਰਤ ਦੇ ਜਿਵੇਂ ਜਿਵੇਂ ਹਰਿਆਲੀ ਆਉਂਦੀ ਆ, ਉਵੇਂ ਹੀ ਔਰਤ ਦੇ ਦਿਲ ਦੇ ਵਿੱਚ ਹਰਿਆਲੀ ਜਿਹੜੀ ਉਹ ਪੈਦਾ ਹੁੰਦੀ ਆ, ਉਹ ਸਾਉਣ ਦੇ ਮਹੀਨੇ 'ਚ ਹੁੰਦੀ ਹੈ। ਇੱਕ ਖੁਸ਼ੀਆਂ, ਨਵੇਂ ਨਵੀਆਂ ਹੀ ਗੱਲਾਂ, ਨਵੀਆਂ ਹੀ ਬਾਤਾਂ, ਇੱਕ ਉਹ ਸਾਲ ਪੂਰਾ ਚੱਲਦੀਆਂ ਨੇ। ਫਿਰ ਜਦੋਂ ਤੁਸੀਂ ਤੀਆਂ ਦੇ ਪਿੜ ਦੇ ਵਿੱਚ ਇਕੱਠੀਆਂ ਹੁੰਦੀਆਂ ਹੋ, ਇੱਕ ਦੂਜੇ ਦੇ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਦੀਆਂ ਆਪਾਂ, ਤਾਂ ਉਹ ਸਾਲ ਹੈ ਜਿਹੜਾ ਫਿਰ ਸਾਨੂੰ ਪਤਾ ਨਹੀਂ ਲੱਗਦਾ ਕਿ ਕਿਵੇਂ ਲੰਘ ਗਿਆ। ਉਹ ਖੁਸ਼ੀਆਂ ਖੇੜਿਆਂ ਦੇ ਨਾਲ ਹੀ ਲੰਘਦਾ ਹੈ। ਤੇ ਸਾਰੇ ਨਗਰ ਦੀ ਜਿਹੜੀ ਆਪਾਂ ਸੁੱਖ ਮੰਗਦੇ ਆ, ਉਹ ਇਸ ਤੀਆਂ ਦੇ ਤਿਉਹਾਰ ਦੇ ਵਿੱਚ, ਸਾਉਣ ਦੇ ਮਹੀਨੇ ਦੇ ਵਿੱਚ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਤੁਸੀਂ ਸਾਰੇ ਇੱਥੇ ਆਏ ਹੋ, ਬਹੁਤ ਸੋਹਣੇ ਲੱਗ ਰਹੇ ਹੋ। ਗਰਮੀ ਬਹੁਤ ਹੈ, ਪਰ ਔਰਤ ਕਦੇ ਗਰਮੀ ਨਹੀਂ ਮਨਾਉਂਦੀ, ਕਿਉਂਕਿ ਉਹ ਤਾਂ ਵੈਸੇ ਹੀ ਭੱਠੀ ਦੇ ਵਿੱਚ ਤਪੀ ਹੁੰਦੀ ਹੈ। ਹਰ ਇੱਕ ਕੰਮ ਜਦੋਂ ਉਹ ਕਰਦੀ ਹੈ ਤਾਂ ਉਹ ਸੌਖੇ ਤਰੀਕੇ ਨਾਲ ਔਰਤ ਕੋਈ ਕੰਮ ਨਹੀਂ ਕਰਦੀ, ਹਰ ਵੇਲੇ ਉਹਨੂੰ ਸੁਚੇਤ ਰਹਿਣਾ ਪੈਂਦਾ ਹੈ। ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਔਰਤ ਨੂੰ ਕਿਸੇ ਜਗ੍ਹਾ ਤੇ ਖੜਨਾ ਪੈਂਦਾ ਹੈ।
ਸੌਖੀਆਂ ਉਹਨੂੰ ਕਾਮਯਾਬੀਆਂ ਨਹੀਂ ਮਿਲਦੀਆਂ। ਬਹੁਤ ਸਾਰੀਆਂ ਗੱਲਾਂ ਸਾਨੂੰ ਸੁਣਨੀਆਂ ਪੈਂਦੀਆਂ ਨੇ, ਪਰ ਉਸ ਵਾਹਿਗੁਰੂ ਦਾ, ਉਸ ਅਕਾਲ ਪੁਰਖ ਦਾ ਜਦੋਂ ਅਸੀਂ ਓਟ ਆਸਰਾ ਲੈਂਦੇ ਹਾਂ ਤਾਂ ਸਾਡੇ ਕੰਮ ਆਪਣੇ ਆਪ ਹੁੰਦੇ ਜਾਂਦੇ ਨੇ। ਬਸ ਉਹਦਾ ਓਟ ਆਸਰਾ ਚਾਹੀਦਾ ਭੈਣ ਨੂੰ। ਤੇ ਸਾਰੀ ਜਿਹੜੀ ਪ੍ਰਬੰਧਕ ਕਮੇਟੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਆਉਣ ਦਾ ਮੌਕਾ ਦਿੱਤਾ, ਤੁਹਾਡੇ ਰੂਬਰੂ ਪਿਛਲੇ ਵਾਰ ਵੀ ਰੂਬਰੂ ਹੋਣ ਦਾ ਮੌਕਾ ਦਿੱਤਾ ਤੇ ਇਸ ਵਾਰ ਵੀ ਬਹੁਤ ਬਹੁਤ ਧੰਨਵਾਦ ਭੈਣੇ। ਤੁਸੀਂ ਬਹੁਤ ਸੋਹਣਾ ਉਪਰਾਲਾ ਕਰਦੇ ਹੋ ਸਾਰੇ ਜਾਣੇ ਜਿੰਨੇ ਵੀ ਨਾਲ ਹੋ ਤੁਸੀਂ, ਕਿਉਂਕਿ ਇੱਕ ਔਰਤ, ਅਸਲ ਮੈਨੂੰ ਇਹ ਲੱਗਦਾ ਹੁੰਦਾ ਜੇ ਔਰਤ ਔਰਤ ਦਾ ਸਾਥ ਦੇਵੇ ਤਾਂ ਅਸੀਂ ਕੀ ਨਹੀਂ ਕਰ ਸਕਦੇ। ਜੇ ਔਰਤ ਔਰਤ ਦੇ ਨਾਲ ਵੀ ਖੜੀ ਹੈ ਨਾ ਤਾਂ ਅਸੀਂ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਪਾਰ ਕਰ ਜਾਂਦੇ ਹਾਂ। ਇਹੋ ਜਿਹੀਆਂ ਚੀਜ਼ਾਂ ਵੀ ਅਸੀਂ ਕਰ ਜਾਂਦੇ ਹਾਂ ਜਿਹੜੇ ਸਾਨੂੰ ਕਹਿੰਦੇ ਵੀ ਅਸੀਂ ਨਹੀਂ ਕਰ ਸਕਦੇ, ਅਸੀਂ ਉਹ ਕਰ ਜਾਂਦੇ ਹਾਂ। ਪਰ ਔਰਤ ਨੂੰ ਔਰਤ ਦਾ ਸਾਥ ਹਮੇਸ਼ਾ ਹੀ ਦੇਣਾ ਚਾਹੀਦਾ। ਜੇ ਅਸੀਂ ਆਪਣੀ ਕਮਿਊਨਿਟੀ ਦੇ ਨਾਲ ਖੜੇ ਹਾਂ ਤਾਂ ਫਿਰ ਸਾਨੂੰ ਕੋਈ ਦੂਜਾ ਨਹੀਂ ਕਹਿ ਸਕਦਾ, ਕੋਈ ਉਂਗਲ ਨਹੀਂ ਸਾਡੇ ਵੱਲੀ ਕਰ ਸਕਦਾ। ਸੋ ਔਰਤ ਹਮੇਸ਼ਾ ਔਰਤ ਦੇ ਨਾਲ ਖੜੀ ਰਵੇ, ਇਹੀ ਅਸੀਂ ਉਮੀਦ ਕਰਦੇ ਹਾਂ। ਇਸੇ ਕਰਕੇ ਅਸੀਂ ਵੀ ਤੁਹਾਡੇ ਵਿੱਚੋਂ ਹੀ ਹਾਂ। ਬਹੁਤ ਸਾਰੀਆਂ ਇਹ ਨਹੀਂ ਹੈ ਕਿ ਅਸੀਂ ਵੀ ਅਸੀਂ ਵੀ ਕੰਮਾਂ ਚੋਂ, ਰੁਝੇਵਿਆਂ ਚੋਂ, ਪਰਿਵਾਰ ਦੇ ਵਿੱਚੋਂ ਨਿਕਲ ਕੇ ਆਉਣੇ, ਤੁਹਾਡੇ ਰੂਬਰੂ ਹੋਣਾ, ਇਸ ਮੰਚ ਦੇ ਉੱਪਰ ਖੜਨਾ ਬੜੀ ਸੌਖੀ ਗੱਲ ਨਹੀਂ ਹੈ। ਬਹੁਤ ਸਾਰੀਆਂ ਸਾਨੂੰ ਮੁਸ਼ਕਿਲਾਂ ਦੇ ਵਿੱਚੋਂ ਲੰਘਣਾ ਪੈਂਦਾ, ਫਿਰ ਕਿਤੇ ਜਾ ਕੇ ਕਿਤੇ ਆਪਣਾ ਰੁਤਬਾ ਬਣਦਾ, ਤੁਹਾਡਾ ਸਤਿਕਾਰ ਬਣਦਾ, ਤੇ ਉਹ ਸਤਿਕਾਰ ਬਣਿਆ ਉਸੇ ਦੇ ਬਾਵਜੂਦ ਅਸੀਂ ਇੱਥੇ ਖੜੇ ਹਾਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਮੇਰੇ ਨਾਲ ਮੇਰੀ ਭੈਣ ਕਮਲਜੀਤ ਟਾਂਡੀਆਂ ਤੇ ਮਨਜਿੰਦਰ ਕੌਰ ਬੋਹਾ। ਸਿਰਫ ਸਾਡਾ ਇੱਕੋ ਹੀ ਜਿਹੜਾ ਮਕਸਦ ਹੈ ਕਿ ਅਸੀਂ ਆਪਣੇ ਵਿਰਸੇ ਨੂੰ ਨਾਲ ਲੈ ਕੇ ਚੱਲੇ ਹਾਂ ਤੇ ਉਸੇ ਕਰਕੇ ਸਾਨੂੰ ਸਤਿਕਾਰ ਮਿਲਦਾ, ਤਾਂ ਹੀ ਸਾਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਦਾ। ਸੋ ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ ਸਭ ਦਾ, ਪ੍ਰਬੰਧਕ ਕਮੇਟੀ ਦਾ, ਸਾਰੀਆਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ। ਔਰਤ ਹੋ ਤੁਸੀਂ, ਔਰਤ ਹੋਣ ਦੇ ਨਾਤੇ ਜ਼ੋਰਦਾਰ ਤਾੜੀ ਹੋ ਜੇ। ਮੈਨੂੰ ਐ ਲੱਗਦਾ ਵੀ ਐ ਜੇ ਨਹੀਂ ਲੱਗਦਾ ਹੈਗਾ ਵੀ ਔਰਤ ਤਾਂ ਔਰਤ ਹੋਣਾ ਇੱਕ ਗੁਨਾਹ ਹੈ। ਨਹੀਂ ਨਾ ਗੁਨਾਹ ਤਾਂ ਫਿਰ ਤਾੜੀਆਂ ਮਾਰੋ ਜ਼ੋਰ ਦੀ। ਸਾਡਾ ਹੀ ਦਿਨ ਹੈ, ਅਸੀਂ ਇਹਨੂੰ ਇੰਜੋਏ ਕਰਨਾ ਹੈ, ਮਾਣਨਾ ਹੈ। ਇਹਨਾਂ ਚੀਜ਼ਾਂ ਦੇ ਵਿੱਚ ਹੀ ਸਾਲ ਲੰਘ ਜਾਂਦਾ, ਅਸੀਂ ਐਂ ਕੀਤਾ ਸੀ, ਅਸੀਂ ਐਂ ਕੀਤਾ ਸੀ, ਫਿਰ ਅਗਲੇ ਵਾਰੀ ਕੀ ਕਰਨਾ ਹੈ, ਕਿਵੇਂ ਦੇ ਕੱਪੜੇ ਪਾਉਣੇ, ਐ ਵੀ ਲੰਘ ਜਾਂਦਾ। ਐ ਵੀ ਹੁੰਦਾ ਨਾ ਭੈਣੇ ਕਿ ਨਹੀਂ ਹੁੰਦਾ? ਐ ਵੀ ਹੁੰਦਾ ਨਾ ਵੀ ਕੱਪੜੇ ਕਿਹੜੇ ਪਾਉਣੇ ਆ, ਕਿਵੇਂ ਦੀ ਫੁਲਕਾਰੀ ਲੈਣੀ ਹੈ, ਕੀ ਕਰਨਾ। ਸਾਰੀਆਂ ਭੈਣਾਂ ਨੂੰ ਚਾਅ ਹੀ ਇਸੇ ਚੀਜ਼ ਦਾ ਹੁੰਦਾ, ਸਹੇਲੀਆਂ ਨੂੰ ਮਿਲਣ ਦਾ ਚਾਅ ਹੁੰਦਾ। ਸੋ ਇੰਨੇ ਕਹਿੰਦੇ ਹੋਏ ਮੈਂ ਖਿਮਾ ਦੀ ਯਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੇੜ ਬਣਾ ਲਈਏ ਆਪਾਂ।
ਦੇਵਾਂਗੇ ਹਨਾ, ਤੇ ਹਜੇ ਕੁਛ ਕੁ ਭੈਣਾਂ ਰਹਿੰਦੀਆਂ ਨੇ ਆਉਣ ਵਾਲੀਆਂ, ਨਹੀਂ ਆਪਾਂ ਪਹਿਲਾਂ ਸਟਾਰਟ ਹੀ ਸਨਾਰਿਆ ਤੋਂ ਕਰਨਾ ਸੀਗਾ। ਤੇ ਚਲੋ ਆਪਾਂ ਉਹਨਾਂ ਦੀ ਵੇਟ ਕਰਦੇ ਹਾਂ ਹਨਾ, ਆ ਰਹੇ ਨੇ।
ਟੈਂਟ ਵਾਲੇ ਵੀਰਾਂ ਨੂੰ ਬੇਨਤੀ ਹੈ, ਪਲੀਜ਼ ਸਟੇਜ ਤੇ ਪੱਖੇ।
ਇਕੱਠੇ ਹੋਏ ਨੇ, ਕਿਸੇ ਦੇ ਮਾਂ ਨਹੀਂ, ਕਿਸੇ ਦੇ ਭੈਣ ਨਹੀਂ, ਕਿਸੇ ਦੇ ਸਿਰ ਤੇ ਪਿਓ ਦਾ ਸਾਇਆ ਨਹੀਂ। ਸੋ ਮੈਂ ਉਸ ਨਾਲ ਰਿਲੇਟਡ ਤੁਹਾਡੇ ਸਾਹਮਣੇ ਦੋ ਕੁ ਲਾਈਨਾਂ, ਜਿੰਨਾ ਟਾਈਮ ਇਹ ਸੈਟਿੰਗ ਹੁੰਦੀ ਹੈ, ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ ਤੇ ਤੁਸੀਂ ਸੁਣਨ ਦੀ ਕਿਰਪਾਲਤਾ ਕਰਨਾ।
ਹਲੇ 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 ਹਲੇ।
ਇੱਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਬਾਬਲ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਭਾਬੋ ਨਾ ਬੋਲ ਮੰਦੜੇ ਜੇ ਬੋਲ, ਅਸੀਂ ਤੇਰੇ ਨਾਲ ਆਵਾਂਗੇ। ਵੀਰ ਰਾਜੇ ਦਾ ਦੇਸ ਕਦੀ ਫੇਰਾ ਪਾ ਜਾਵਾਂਗੇ। ਧੰਨਵਾਦ।
ਹਾਂਜੀ, ਆਪਣੇ ਕੋਲੇ ਭੈਣਾਂ ਪਹੁੰਚੀਆਂ ਨੇ ਹਨਾ, ਕਾਫੀ ਭੈਣਾਂ ਪਹੁੰਚੀਆਂ ਨੇ ਸੰਧਾਰੇ ਵਾਲੀਆਂ। ਕੁਛ ਕੁ ਭੈਣਾਂ ਇਹੋ ਜਿਹੀਆਂ ਪਹੁੰਚੀਆਂ ਨੇ ਜਿਨ੍ਹਾਂ ਨੂੰ ਅੱਜ ਮੈਂ ਪਹਿਲੀ ਵਾਰ ਮਿਲੀ ਹਾਂ ਹਨਾ। ਫੋਨ ਤੇ ਉਹਨਾਂ ਨਾਲ ਗੱਲ ਹੋਈ ਸੀਗੀ, ਭੈਣ ਕਹਿੰਦੇ ਸੀਗੇ ਕਿ ਸਾਉਣ ਦੇ ਮਹੀਨੇ ਮੈਂ ਹਮੇਸ਼ਾ ਯਾਦ ਕਰਦੀ ਹੁੰਨੀ ਆ ਵੀ ਪੇਕਿਆਂ ਨੂੰ ਯਾਦ ਕਰਦੀ ਰਹਿਣੀ ਆ ਹਨਾ। ਤੇ ਉਹ ਭੈਣਾਂ ਭੈਣ ਨੇ ਕੁਛ ਕੁ ਬੋਲ ਬੋਲਣੇ ਆ, ਕੁਛ ਕੁ ਲਾਈਨਾਂ ਲਿਖ ਕੇ ਲਿਆਏ ਆ, ਆਪਾਂ ਉਹਨਾਂ ਨੂੰ ਟਾਈਮ ਦਿੰਨੇ ਆ ਹਨਾ। ਭੈਣ ਪਰਮਜੀਤ ਕੌਰ ਜੀ ਕਿੱਥੇ ਨੇ ਹਨਾ, ਆ ਜਾਓ। ਬਾਕੀ ਅਸੀਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਨਾ। ਫੋਨ ਤੇ ਹੀ ਗੱਲ ਹੋਈ ਸੀਗੀ, ਭੈਣਾਂ ਪਹੁੰਚੀਆਂ ਨੇ। ਹੋ ਸਕਦਾ ਤੁਹਾਡੇ ਵਿੱਚੋਂ ਬਹੁਤ ਇਹਨਾਂ ਨੂੰ ਜਾਣਦੇ ਵੀ ਹੋਣ ਹਨਾ। ਤੇ ਚਲੋ ਧੰਨਵਾਦ ਕਰਦੇ ਹਾਂ ਭੈਣ ਹੋਰੀਆਂ ਦਾ ਇੱਥੇ ਪਹੁੰਚਣ।
ਆਪਣੀ ਭੈਣਾਂ, ਧੀਆਂ ਤੇ ਕੁੜੀਆਂ ਦਾ ਸਾਂਝਾ ਤਿਉਹਾਰ ਤੀਆਂ ਦਾ ਸਾਉਣ ਮਹੀਨਾ, ਜਿਹੜਾ ਹਰ ਇੱਕ ਕੁੜੀ ਨੂੰ ਯਾਦ ਆਉਂਦਾ ਹੈ, ਹਰ ਇੱਕ ਸਾਉਣ ਮਹੀਨੇ ਯਾਦ ਆਉਂਦਾ ਹੈ। ਤੇ ਕੁਛ ਕੁ ਲਾਈਨਾਂ ਮੈਂ ਜੋ ਹਫ਼ਤੇ ਕੁ ਪਹਿਲਾਂ ਹੀ ਲਿਖੀਆਂ ਸੀ। ਸਾਉਣ ਮਹੀਨਾ। ਸਾਉਣ ਮਹੀਨੇ ਮੱਲੋ ਮੱਲੀ ਯਾਦ ਸਤਾਵੇ ਪੇਕਿਆਂ ਦੀ, ਭੈਣ ਉਡੀਕੇ।
ਭੈਣ ਉਡੀਕੇ ਵੀਰ ਦੇ ਇੱਕ ਬੁਲਾਵੇ ਨੂੰ, ਰੀਤ ਪੁਰਾਣੀ ਸੁਲਝਾਈ ਸੁਲਝੇ ਨਾ। ਦੋ ਪਾਸੇ ਉਲਝੀ ਤਾਣੀ ਸੁਲਝੇ ਨਾ, ਪਰਮ ਨਾ ਸਮਝੀ ਵੀਰ ਕਿੰਜ ਬੁਲਾਉਂਦੇ ਨੇ, ਪਰਮ ਨਾ ਸਮਝੀ ਵੀਰ ਕਿੰਜ ਬੁਲਾਉਂਦੇ ਨੇ, ਕਈ ਬੁਲਾਵਿਆਂ ਦੀ ਗੰਢ ਢਿੱਲੀ ਪੈਂਦੀ ਐ। ਦਸ ਪਿੱਛੇ ਇੱਕ ਸੂਟ ਪੇਕਿਆਂ ਦਾ ਭਾਰਾ ਏ, ਦਸ ਪਿੱਛੇ ਇੱਕ ਸੂਟ ਪੇਕਿਆਂ ਦਾ ਭਾਰਾ ਏ, ਚਾਅ ਚੱਕਿਆ ਨਾ ਜਾਵੇ ਸੂਟ ਫੱਬਦਾ ਏ, ਚਾਅ ਚੱਕਿਆ ਨਾ ਜਾਵੇ ਸੂਟ ਫੱਬਦਾ ਏ। ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ ਪੀਪੇ ਵਾਲੇ ਬਿਸਕੁਟਾਂ ਬਿਨਾਂ ਸਾਉਣ ਅਧੂਰਾ ਏ। ਜਿੱਥੇ ਹੋਇਆ ਜਨਮ ਖੇਡੀਆਂ ਗੁੱਡੇ ਪਟੋਲਿਆਂ ਨਾਲ, ਭੁੱਲਣ ਨਾ ਗਲੀਆਂ ਸਖੀਆਂ ਸਖੇਲੀਆਂ ਉਹ, ਤੀਆਂ ਦੇ ਪੀਂਘ ਹੁਲਾਰੇ ਉਹ, ਪਿੱਪਲ ਦੇ ਪੱਤਿਆਂ ਦੀ ਖੜੂ ਖੜੂ ਉਹ। ਕਣੀਆਂ ਦੀ ਕਿਣਮਿਣ ਮੀਂਹ ਵਿੱਚ ਪੱਕੇ ਖੀਰ ਪੂੜੇ ਦੀ ਖੁਸ਼ਬੂ ਅੱਜ ਵੀ ਮਹਿਸੂਸ ਹੁੰਦੀ ਹੈ। ਜਿਉਂਦੇ ਵਸਦੇ ਰਹਿਣ ਭੈਣਾਂ ਦੇ ਵੀਰ, ਇਹੀ ਭੈਣ ਦੀ ਇਹੀ ਦੁਆਵਾਂ ਨੇ, ਜਿਉਂਦੇ ਵਸਦੇ ਰਹਿਣ ਭੈਣਾਂ ਦੇ ਵੀਰ। ਧੰਨਵਾਦ ਜੀ।
ਜਿਵੇਂ ਇਹਨਾਂ ਨੇ ਬਹੁਤ ਹੀ ਖੂਬਸੂਰਤ ਬੋਲ ਬੋਲੇ ਨੇ ਤੇ ਮੈਂ ਕੁਝ ਸ਼ਬਦ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਆਪਣਾ ਤੀਆਂ ਦਾ ਇਹ ਤਿਉਹਾਰ ਹੈ ਨਾ, ਚਾਹੇ ਸਾਰੀਆਂ ਮੇਰੀਆਂ ਭੈਣਾਂ ਸਜ ਧਜ ਕੇ ਆਉਂਦੀਆਂ ਨੇ, ਪਰ ਸਾਰਿਆਂ ਦੇ ਦਿਲਾਂ ਦੇ ਵਿੱਚ ਕੁਛ ਨਾ ਕੁਛ ਕਹਿੰਦੇ ਹੁੰਦੇ ਵੀ ਚੀਜ਼ ਹੁੰਦੀ ਹੈ ਇੱਕ, ਹਨਾ, ਚਾਹੇ ਉਹ ਆਪਣੇ ਪੇਕਿਆਂ ਦੇ ਘਰ ਵਿੱਚ ਹੋਵੇ ਜਾਂ ਸਹੁਰਿਆਂ ਦੇ ਘਰਾਂ ਵੱਲੋਂ ਹੋਵੇ। ਤਾਂ ਉਹਦੇ ਸੰਬੰਧ ਵਿੱਚ ਮੈਂ ਕੁਛ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੂੰਗੀ। ਮਾਵਾਂ ਤੇ ਧੀਆਂ ਦਾ ਰਿਸ਼ਤਾ, ਕਹਿੰਦੇ ਹੁੰਦੇ ਆ ਕਿ ਪੇਕੇ ਘਰ ਮਾਵਾਂ ਬਿਨਾਂ ਨਹੀਂ ਸੋਹਣੇ ਨਹੀਂ ਲੱਗਦੇ, ਹਨਾ। ਤਾਂ ਜਦੋਂ ਧੀ ਘਰ ਆਉਂਦੀ ਆ ਤਾਂ ਉਹਨੂੰ ਪਹਿਲਾਂ ਇਹ ਲੱਗਦਾ ਕਿ ਮੇਰੀ ਮਾਂ ਕਿੱਥੇ ਹੈ, ਹੈਨਾ, ਉਹ ਪੁੱਛਦੀ ਆ ਮਾਂ ਕਿੱਥੇ ਹੈ। ਤਾਂ ਉਹਦੇ ਨਾਲ ਸੰਬੰਧਿਤ ਦੋ ਲਾਈਨਾਂ ਤੁਹਾਡੇ ਨਾਲ। ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ ਕੋਈ ਕਰਦੀਆਂ ਗੱਲੋੜੀਆਂ ਨੀ, ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ ਕੋਈ ਕਰਦੀਆਂ ਗੱਲੋੜੀਆਂ ਨੀ, ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਕੋਈ ਟੁੱਟਦੀ ਏ ਕਹਿਰਾਂ ਦੇ ਨਾਲ, ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ। ਨੀ ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ। ਧੰਨਵਾਦ।
ਹੈਲੋ। ਇਹਨਾਂ ਭਾਵੁਕ ਪਲਾਂ ਦੇ ਵਿੱਚੋਂ ਸਾਰਾ ਸਾਲ ਅਸੀਂ ਇਸੇ ਦੁੱਖ ਤੇ ਇਸੇ ਝੇੜਿਆਂ ਦੇ ਵਿੱਚ ਹੀ ਰਹਿੰਦੇ ਆ, ਤੇ ਮੈਨੂੰ ਲੱਗਦਾ ਹੈ ਕਿ ਦੁੱਖ ਔਰਤ ਦੇ ਨਾਲ ਹੀ ਨੇ ਤੇ ਸੁੱਖ ਦੋਨੇ ਹੀ ਨੇ। ਅੱਜ ਦਾ ਦਿਨ ਹੈ ਮਾਵਾਂ ਧੀਆਂ ਦਾ, ਪੇਕਿਆਂ ਦਾ ਸਭ ਤੋਂ ਸੋਹਣਾ ਦਿਨ ਹੁੰਦਾ। ਸੋ ਇਹਨਾਂ ਪਲਾਂ ਦੇ ਵਿੱਚੋਂ ਆਪਾਂ ਚੱਲਦੇ ਆਂ, ਥੋੜਾ ਜਿਹਾ ਕੁਛ ਨਾ ਕੁਛ ਆਪਣੇ ਆਪ ਨੂੰ ਰੌਣਕ ਦੇਵਨ, ਠੀਕ ਹੈ।
ਔਰਤ ਜਿੰਨੀ ਦੁਖੀ ਹੁੰਦੀ ਹੈ, ਕਹਿੰਦੇ ਹੁੰਦੇ ਆ ਵੀ ਫਿਰ ਸਾਰਾ ਕੁਝ ਭੁੱਲ ਕੇ ਓਨੇ ਹੀ ਉਤਸ਼ਾਹ ਨਾਲ ਆਪਦੇ ਤਿਉਹਾਰ ਮਨਾਉਂਦੀ ਹੈ, ਹਨਾ, ਕਿਉਂਕਿ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਤਾਂ ਆਪਾਂ ਵੀ ਉਹ ਥੋੜੇ ਜਿਹੇ ਦੁੱਖਾਂ ਦੇ ਪਲਾਂ ਨੂੰ ਭੁੱਲ ਕੇ ਆਪਣਾ ਆਪ ਮਨਾਈਏ, ਆਪਣਾ ਤਿਉਹਾਰ ਮਨਾਈਏ। ਚਲੋ ਆਪਾਂ ਫਿਰ ਬੋਲੀਆਂ ਪਾਉਂਦੇ ਆ, ਗੀਤ ਗਾਉਂਦੇ ਆ।
ਵਾਲਿਆ ਮੈਂ ਕਹਿੰਨੀ ਆ, ਸੂਹੇ ਵਜੀਰੇ ਵਾਲਿਆ ਮੈਂ ਕਹਿੰਨੀ ਆ, ਕਰ ਛਤਰੀ ਦੀ ਸ਼ਾਮ ਸ਼ਾਮੇ ਬੈਨੀ ਆ, ਕਰ ਛਤਰੀ ਦੀ ਸ਼ਾਮ ਸ਼ਾਮੇ ਬੈਨੀ ਆ। ਸੂਹੇ ਵਜੀਰੇ ਵਾਲਿਆ ਦੋ ਲਾਲੜੀਆਂ, ਸੂਹੇ ਵਜੀਰੇ ਵਾਲਿਆ ਦੋ ਲਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ। ਸੂਹੇ ਵਜੀਰੇ ਵਾਲਿਆ ਫੁੱਲ ਕਿੱਕਰਾਂ ਦੇ, ਸੂਹੇ ਵਜੀਰੇ ਵਾਲਿਆ ਫੁੱਲ ਕਿੱਕਰਾਂ ਦੇ, ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ, ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ। ਸੜਕ ਸੜਕ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ ਹੋ, ਨੀ ਅੜੀਏ ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ ਹੋ। ਕੌਣ ਕੱਢੇ ਤੇਰਾ ਕਾਂਡੜਾ ਮੁਟਿਆਰੇ ਨੀ, ਕੌਣ ਸਹੇ ਤੇਰੀ ਪੀੜ ਬਾਂਕੀਏ ਨਾਰੇ ਨੀ ਹੋ, ਨੀ ਅੜੀਏ ਕੌਣ ਸਹੇ ਤੇਰੀ ਪੀੜ ਬਾਂਕੀਏ ਨਾਰੇ ਨੀ ਹੋ। ਭਾਬੋ ਕੱਢੇ ਮੇਰਾ ਕਾਂਡੜਾ ਸੀ ਪਾਈਆ ਵੇ, ਵੀਰ ਸਹੇ ਮੇਰੀ ਪੀੜ ਤੂੰ ਮੇਰਾ ਮਹਿਰਮ ਨਾਹੀ, ਵੇੜਿਆ ਵੀਰ ਸਹੇ ਮੇਰੀ ਪੀੜ ਮੈਂ ਤੇਰੀ ਮਹਿਰਮ ਨਾਹੀ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ।
ਪਿੱਪਲਾ ਤੈਥੋਂ ਵਾਰੇ ਜਾਵਾਂ ਵੇ ਟਾਬ ਤੇਰੀ ਦਾ ਗੰਦਲਾ ਪਾਣੀ,
ਟਾਬ ਤੇਰੀ ਦਾ ਗੰਦਲਾ ਪਾਣੀ, ਉੱਤੋਂ ਬੂਰ ਹਟਾਵਾਂ ਮਾਪਿਓ ਵੇ ਸੋਡਾ, ਜਸ ਤੀਆਂ ਵਿੱਚ ਗਾਵਾਂ ਮਾਪਿਓ ਵੇ ਸੋਡਾ, ਜਸ ਤੀਆਂ ਵਿੱਚ ਗਾਵਾਂ ਮਾਪਿਓ ਵੇ ਸੋਡਾ, ਜਸ ਤੀਆਂ ਵਿੱਚ ਗਾਵਾਂ ਮਾਪਿਓ ਵੇ ਸੋਡਾ,
ਜਸ ਤੀਆਂ ਵਿੱਚ ਗਾਵਾਂ ਵੀਰੋ ਵੇ ਸੋਡਾ,
ਜਸ ਤੀਆਂ ਵਿੱਚ ਗਾਵਾਂ ਵੀਰੋ ਵੇ ਸੋਡਾ। ਵੇ ਨਾ ਝਿੜਕੀ ਵੇ ਵੀਰਾ ਸਾਡਾ ਕੁੜੀਆਂ ਦਾ, ਵੀਰਾ ਵੇ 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 ਸਾਡਾ ਕੁੜੀਆਂ ਦਾ, ਵੀਰਾ। ਵੇ ਨਾ ਝਿੜਕੀ ਵੇ ਤਾਇਆ ਲੌਂਗ ਮਲੰਮੇ ਦਾ, ਪਾਇਆ ਲੌਂਗ ਮਲੰਮੇ ਦਾ, ਪਾਇਆ ਲੌਂਗ ਮਲੰਮੇ ਦਾ, ਪਾਇਆ ਲੌਂਗ ਮਲੰਮੇ ਦਾ, ਪਾਇਆ ਲੌਂਗ ਮਲੰਮੇ ਦਾ, ਪਾਇਆ। ਨੀ ਨਾ ਝਿੜਕੀ ਨੀ ਭੂਆ ਨੀ ਰੰਗ ਉੱਡ ਜੂਗਾ, ਸੂਹਾ ਨੀ ਰੰਗ ਉੱਡ ਜੂਗਾ, ਸੂਹਾ ਨੀ ਰੰਗ ਉੱਡ ਜੂਗਾ, ਸੂਹਾ ਨੀ ਰੰਗ ਉੱਡ ਜੂਗਾ।
ਉਹਨਾਂ ਚਿਰ ਮਾਹੌਲ ਨਹੀਂ ਬਣਨਾ ਜਿੰਨਾ ਚਿਰ ਤੁਸੀਂ ਨੱਚਣਾ ਨਹੀਂ।
ਤੁਸੀਂ ਆਪਣਾ ਆਪਣਾ ਪਿੜ ਬਣਾ ਕੇ ਨੱਚੋ, ਫੇਰ ਹੀ ਸਾਡੀ ਬੋਲੀਆਂ ਦਾ ਫਾਇਦਾ।
ਤਾੜੀ ਜ਼ੋਰ ਦੀ ਮਾਰੋ।
ਜਿਹਦੇ ਜਿਹਦੇ ਨਾਲ ਤੁਹਾਡਾ ਨੱਚਣ ਨੂੰ ਜੀ ਕਰਦਾ, ਟੋਲੀਆਂ ਬਣਾ ਲਓ, ਨੱਚ ਲਓ। ਅੱਜ ਦਾ ਦਿਨ ਹੀ ਹੈ, ਮੁੜ ਕੇ ਨਹੀਂ ਇਹ ਦਿਨ ਆਉਣਾ।
ਉਹਨਾਂ ਟਾਈਮ ਨਹੀਂ, ਕਿਉਂਕਿ ਜਿੰਨਾ ਚਿਰ ਤਾੜੀ ਨਹੀਂ ਵੱਜਣੀ ਸਾਨੂੰ ਇੱਥੋਂ ਗਾਉ- ਮਤਲਬ ਬੋਲੀ ਪਾਉਣ ਦਾ ਸਵਾਦ ਵੀ ਨਹੀਂ ਆਉਂਦਾ।
ਅਸੀਂ ਮੈਕ ਛੱਡ ਕੇ ਤਾੜੀਆਂ ਵੀ ਨਹੀਂ ਮਾਰ ਸਕਦੇ, ਨਹੀਂ ਤਾਂ ਅਸੀਂ ਮਾਰ ਲਈਏ।
ਕੱਲ ਨੂੰ ਤਾਂ ਫਿਰ ਪਛਤਾਈ ਜਾਓਗੇ ਵੀ ਮੈਂ ਨੱਚਣਾ ਸੀ, ਮੈਂ ਨੱਚਣਾ ਸੀ, ਹਨਾ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਤੀਆਂ ਜ਼ੋਰ ਲੱਗੀਆਂ,
ਜੋਰੋ ਜੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਅੰਬ ਕੋਲੇ ਇਮਲੀ ਆਕਾਸ਼ ਕੋਲੇ ਤਾਰਾ,
ਅੰਬ ਕੋਲੇ ਇਮਲੀ ਆਕਾਸ਼ ਕੋਲੇ ਤਾਰਾ,
ਅੰਬ ਕੋਲੇ ਇਮਲੀ ਆਕਾਸ਼ ਕੋਲੇ ਤਾਰਾ,
ਅੰਬ ਕੋਲੇ ਇਮਲੀ ਆਕਾਸ਼ ਕੋਲੇ ਤਾਰਾ, ਝੂਟ ਸਈਓ।